ਓ ਸਿੰਮੀ।
ਹਾਂਜੀ।
ਇੱਧਰ ਆਈਂ ਯਾਰ। ਯਾਰ, ਚਾਹ ਹੀ ਬਣਾ ਦੇ ਦੋ ਕੱਪ, ਇੱਕ ਤੇਰੀ ਇੱਕ ਮੇਰੀ, ਪੀ ਲਈਏ ਘੁੱਟ ਘੁੱਟ।
ਯਾਰ, ਪਤਾ ਨਹੀਂ ਤੁਸੀਂ ਕਿੱਥੋਂ ਫਿਰ ਫਿਰ ਕੇ ਆ ਗਏ ਤੇ ਆਉਂਦਿਆਂ ਚਾਹ ਮੰਗਣ ਲੱਗ ਗਏ ਹੋ। ਮੈਂ ਕੰਮ ਕਰਨ ਡਈ ਸੀ, ਤੁਸੀਂ ਮੈਨੂੰ ਆਵਾਜ਼ ਮਾਰ ਲਈ।
ਮੈਂ ਚਾਹ ਬਣਾਉਣ ਨੂੰ ਹੀ ਕਿਹਾ ਵਾ, ਗਲ ਪੈ ਗਈ ਮੇਰੇ।
ਯਾਰ, ਕੀ ਤੁਸੀਂ ਕਿੰਨੀ ਕੁ ਵਾਰੀ ਚਾਹ ਪੀਣੀ ਹੈ? ਸਵੇਰੇ ਚਾਹ ਪੀਤੀ ਹੈ।
ਤੇ ਸਵੇਰ ਦੀ ਪੀਤੀ ਏ, ਵੇਖ।
ਇਹ ਕੀ ਵੇਖਾਂ? ਵਿਹਲੇ ਤੁਸੀਂ ਘਰ ਬੈਠੇ ਹੋ, 4 ਦਿਨ ਹੋ ਗਏ, ਤੁਹਾਨੂੰ ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ ਹੈਗਾ। ਫੇਰ ਆਉਂਦੇ ਤੇ ਆ ਕੇ ਕੋਈ ਚੀਜ਼ ਮੰਗਣ ਲੱਗ ਜਾਂਦੇ ਹੋ, ਫੇਰ ਆਏ, ਫੇਰ ਆ ਕੇ ਕੁਛ ਨਾ ਕੁਛ ਖਾਣ ਨੂੰ ਮੰਗਣ ਲੱਗ ਗਏ।
ਤੇ ਯਾਰ, ਮੈਂ 3 ਮਹੀਨੇ ਜਾਂਦਾ ਹੀ ਰਿਹਾ ਹਾਂ। ਜੇ 3 ਮਹੀਨੇ ਲਾਏ ਆ ਤੇ ਰੋਟੀ ਖਾਣ ਹੀ ਡਏ ਆ ਨਾ, ਮੈਂ ਪੈਸੇ ਖਰਚ ਤੇ ਨਹੀਂ ਲਏ ਉਹਦੇ।
ਪਰ ਮੇਰੇ ਦਿਮਾਗ ਤੇ ਪਤਾ ਕਿੰਨੀ ਟੈਨਸ਼ਨ ਪਈ ਹੈ।
ਜੇ ਤੇਰੇ ਦਿਮਾਗ ਤੇ, ਮੇਰੇ ਹੈ ਨਹੀਂ ਆ? ਫਿਰ ਕੀ ਹੋਇਆ ਯਾਰ, ਸਾਡਾ ਕੰਮ ਹੀ ਇਦਾਂ ਦਾ ਵਾ। ਕਦੀ ਚੱਲ ਜਾਂਦਾ, ਕਦੀ ਨਹੀਂ ਚੱਲਦਾ।
ਯਾਰ, ਕਿਸੇ ਹੋਰ ਨਾਲ ਪਤਾ ਕਰ ਲਓ, ਇਹ ਕਿੱਦਾਂ ਦੀ ਗੱਲ ਹੋਈ ਭਲਾ? ਕਿੰਨੇ ਕੁ ਦਿਨ ਏਦਾਂ ਘਰ ਬੈਠੇ ਰਹੋਗੇ?
ਯਾਰ, ਮੈਂ ਕਿਉਂ ਕਿਸੇ ਨਾਲ ਪਤਾ ਕਰ ਲਾਂ? ਕਿਉਂ ਅਗਲੇ ਦੀ ਥਾਲੀ 'ਚ ਛੇਕ ਕਰਾਂ? ਇੰਨੇ ਚਿਰ ਦਾ ਪਿਆਰ ਹੈ ਅਗਲੇ ਨਾਲ।
ਜੇ ਤੁਸੀਂ ਕਹਿੰਦੇ ਨਾ ਵੀ 3 ਮਹੀਨਿਆਂ ਦੀ ਮੈਂ ਕਮਾਈ ਲਿਆ ਕੇ ਜੋੜੀ, ਇੱਕ ਦਿਨ ਉਹ ਵੀ ਖਤਮ ਹੋ ਜਾਣੇ ਆ।
ਕੋਈ ਨਹੀਂ, ਖਤਮ ਹੋ ਜਾਣਗੇ ਉਦੋਂ ਫਿਰ ਵੇਖ ਲਾਂਗੇ। ਤੈਨੂੰ ਚਾਹ ਬਣਾਉਣ ਨੂੰ ਕਿਹਾ, ਤੂੰ ਚਾਹ ਬਣਾ ਕੇ ਲਿਆ।
ਚਾਹ ਮੈਂ ਬਣਾ ਦਿੰਨੀ, ਪਰ ਮੈਂ ਹਜੇ ਨਹੀਂ ਬਣਾਉਣੀ, ਹਜੇ ਮੈਂ ਕੰਮ ਕਰਨ ਡਈ ਆ।
ਕਿਹੜਾ ਕੰਮ ਕਰਨ ਡਈ ਤੂੰ ਹਜੇ?
ਮੈਂ ਉਧਰ ਕੱਪੜੇ ਤਹਿ ਲਾਉਣ ਡਈ ਆ।
ਤੇ ਮੈਨੂੰ ਚਾਹ ਦੇ ਜੀਂ ਫਿਰ।
ਚਾਹ ਦੇ ਜੀਂ। ਮੇਰੇ ਦਿਮਾਗ ਤੇ ਕਿਤੇ 24 ਘੰਟੇ ਦੀ ਟੈਨਸ਼ਨ ਰਹਿੰਦੀ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਤੇ ਯਾਰ, ਮੈਨੂੰ ਵੀ ਟੈਨਸ਼ਨ ਹੈਗੀ ਆ, ਮੈਨੂੰ ਵੀ ਪਤਾ ਮੇਰੀ ਘਰ ਦੀ ਬੈਠੀ, ਉਹਨੂੰ ਪੈਸਾ ਧੇਲਾ ਦੇਣਾ।
ਬੜੀ ਟੈਨਸ਼ਨ ਆ, ਜੇ ਤੁਹਾਨੂੰ ਟੈਨਸ਼ਨ ਹੋਵੇ ਨਾ ਤੇ ਤੁਸੀਂ ਕੰਮ ਵੀ ਕਰ ਲਓ ਕੋਈ ਜਾ ਕੇ।
ਲੈ, ਹਫ਼ਤਾ ਕੰਮ ਕੀ ਬੰਦ ਰਹਿ ਗਿਆ, ਇਹ ਤੇ ਗਾੜੀਓਂ ਬੋਲਣ ਲੱਗ ਪਈ ਐਵੇਂ ਜਾਣ ਕੇ। ਪਤਾ ਵੀ ਇਹਨੂੰ ਸਾਰਾ ਕਿ ਨਹੀਂ ਇਹਦਾ ਕੰਮ ਬੰਦ ਆ। ਪਤਾ ਨਹੀਂ ਇਹਦੇ ਦਿਮਾਗ ਨੂੰ ਕੀ ਹੋ ਗਿਆ, ਕੀ ਨਹੀਂ ਹੋ ਗਿਆ।
ਅੰਮ੍ਰਿਤ, ਯਾਰ, ਇਹਦਾ ਮੈਸੇਜ ਅੱਜ ਕਿੱਥੋਂ ਆ ਗਿਆ? ਬੜੀ ਹੈਰਾਨਗੀ ਵਾਲੀ ਗੱਲ ਆ। 3 ਮਹੀਨੇ ਮੇਰੇ ਵਿਆਹ ਨੂੰ ਹੋ ਗਏ, ਉਦੋਂ ਦਾ ਤੇ ਕਦੇ ਇਹਨੇ ਮੈਸੇਜ ਨਹੀਂ ਕੀਤਾ। ਅੱਜ ਅਚਾਨਚੱਕ ਇਹਨੂੰ ਮੇਰਾ ਕਿੱਥੋਂ ਚੇਤਾ ਆ ਗਿਆ? ਚੱਲ ਜਿੱਦਾਂ ਮਰਜ਼ੀ ਆ, ਪਤਾ ਨਹੀਂ ਕਿਉਂ ਫਿਰ ਵੀ ਕਿਤੇ ਨਾ ਕਿਤੇ ਅੰਦਰੋਂ ਅੰਦਰ ਮਨ ਨੂੰ ਨਾ ਇੱਕ ਖੁਸ਼ੀ ਜਿਹੀ ਹੋਈ ਆ।
ਕਿ ਅੱਜ ਇਹਨੇ ਮੈਨੂੰ ਮੈਸੇਜ ਕੀਤਾ। ਏਦਾਂ ਕਰਦੀ ਆ, ਕੋਈ ਨਹੀਂ, ਇੱਕ ਵਾਰੀ ਮੈਸੇਜ ਕਰ ਹੀ ਲੈਂਦੀ ਆ, ਡਿਲੀਟ ਕਰ ਦਾਂਗੀ, ਕਿਉਂਕਿ ਉਹਨੇ ਵੀ ਮੈਨੂੰ ਇੱਕ ਮਜਬੂਰੀ ਸੀ ਉਹਦੀ, ਨਹੀਂ ਤੇ ਵਿਆਹ ਨੂੰ ਕੀ, ਵਿਆਹ ਤੇ ਉਹਨੇ ਕਰਾ ਹੀ ਲੈਣਾ ਸੀ। ਸਾਡੀ ਕਿਹੜੀ ਕੋਈ ਲੜਾਈ ਲੜੂਈ ਹੋਈ ਸੀਗੀ, ਇੰਨਾ ਪਿਆਰ ਸੀਗਾ ਆਪਸ 'ਚ। ਉਹਨੂੰ ਸਮਝਾ ਦਾਂਗੀ ਨਾ ਕਿ ਤੂੰ ਦੁਬਾਰਾ ਮੈਸੇਜ ਨਾ ਕਰੀਂ।
ਯਾਰ ਕਰ ਦੋ ਪਤਾ, 6-7 ਦਿਨ ਹੋ ਗਏ ਯਾਰ ਘਰ ਬੈਠਿਆਂ। ਆਹੋ, ਤੈਨੂੰ ਵੀ ਪਤਾ ਯਾਰ, ਅੱਗੇ ਕੁਆਰੇ ਆ ਸਰ ਜਾਂਦਾ, ਹੁਣ ਨਹੀਂ ਸਰਦਾ ਮੇਰਾ ਭਰਾ। ਤੈਨੂੰ ਵੀ ਪਤਾ ਸਾਰੀ ਗੱਲ ਦਾ ਯਾਰ। ਆਹੋ। ਨਹੀਂ ਯਾਰ, ਸਵੇਰ ਦਾ ਨਿਕਲੇ ਹਾਂ ਕਿ ਕੰਮ ਦਾ ਹੀ ਪਤਾ ਕਰਨਗੇ। ਹਾਂ, ਕੋਈ ਨਹੀਂ, ਮੁੰਨਾ ਤਿਆਰ ਤੇ ਫਿਰ ਚੱਲਦੇ ਆ। ਹਾਂ।
ਆ ਪੀ ਲਓ ਚਾਹ। ਹੁਣ ਘੁੰਮ ਫਿਰ ਕੇ ਆ ਗਏ ਹੋ ਤੇ ਹੁਣ ਤੁਹਾਨੂੰ ਨੀਂਦ ਆ ਗਈ ਹੈ।
ਤੇ ਯਾਰ ਘੁੰਮਣ ਫਿਰਨ ਗਿਆ ਮੈਂ, ਤੈਨੂੰ ਲੱਗਦਾ? ਆਹੋ, ਵੀ ਤੈਨੂੰ ਮੈਂ ਕਹਿਣ ਡਿਆ ਵੀ ਘੁੰਮਣ ਫਿਰਨ ਗਿਆ ਮੈਂ। ਨਾਲੇ ਇਦਾਂ ਕਰ ਵੀ ਮੇਰੇ ਨਾ ਉਹ ਕੱਪੜੇ ਖੜੇ ਰੱਖ ਦੇ, ਮੈਂ ਸ਼ਹਿਰ ਚੱਲਿਆ ਮਾੜਾ ਜਿਹਾ।
ਲੈ ਹੁਣ ਸ਼ਹਿਰ ਤੁਰ ਪੋ। ਇਹਨਾਂ ਕੰਮਾਂ ਨੂੰ ਤੇ ਮੈਨੂੰ ਲੱਗਦਾ ਤੁਸੀਂ ਕੰਮ ਤੇ ਨਹੀਂ ਜਾਂਦੇ, ਕਦੇ ਕਿਸੇ ਪਾਸੇ ਤੁਰ ਪਏ, ਕਦੇ ਕਿਸੇ ਪਾਸੇ ਤੁਰ ਪਏ।
ਯਾਰ ਕੰਮ ਲਈ ਚੱਲਿਆ ਕੋਈ।
ਯਾਰ ਪੀ ਲਓ ਚਾਹ।
ਪੀ ਲੈਣਾ ਵਾ।
ਹੁਣ ਹੋਰ ਨਾ ਕੋਈ ਘੰਟੇ ਕੁ ਨੂੰ ਡਿਮਾਂਡ ਰੱਖ ਦਿਓ, ਜਾਂ ਮੈਨੂੰ ਪਕੌੜੇ ਬਣਾ ਦੇ, ਜਾਂ ਆਹ ਕਰ ਦੇ, ਜਾਂ ਉਹ ਕਰ ਦੇ।
ਮੈਂ ਕਦੋਂ ਕਹਿਣਾ ਵਾ? ਤੇ ਨਾਲੇ ਗੱਲ ਸੁਣ, ਸ਼ਾਮ ਤੇ ਪੈ ਗਈ ਆ, ਤੇ ਮੈਂ ਹਨੇਰਾ ਹੋ ਜਾਣਾ ਮੈਨੂੰ ਆਉਂਦੇ ਆਉਂਦੇ, ਤੇ ਰੋਟੀ ਬਣਾ ਛੱਡੀਂ।
ਚਾਹ ਪੀ ਲਈ ਐ? ਚਾਹ ਹਜੇ ਪੀਤੀ ਨਹੀਂ, ਮੈਨੂੰ ਪਹਿਲਾਂ ਹੀ ਪਤਾ ਸੀ ਤੁਹਾਨੂੰ ਅਗਲੀ ਪਹਿਲਾਂ ਸੋਚ ਪੈ ਜਾਂਦੀ ਐ।
ਤੇ ਯਾਰ
ਜਾ ਕੇ ਨਾ ਕੋਈ ਕੰਮ ਕੁੰਮ ਦਾ ਪਤਾ ਕਰੋ ਜਿਹੜਾ ਕੰਮ ਕਰਨ ਵਾਲਾ ਵਾ। ਐਵੇਂ ਵਿਹਲੇ ਨਾ ਮੈਨੂੰ ਕਹੀ ਜਾਓ, ਆਹ ਕਰ ਦੇ, ਉਹ ਕਰ ਦੇ, ਆਹ ਕਰ ਦੇ। ਵਿਹਲੀਆਂ ਕਿੰਨੇ ਖਵਾਉਣੀਆਂ ਈ ਓ?
ਤੇ ਯਾਰ ਪਤਾ ਹੀ ਕਰਨ ਚੱਲੇ ਆ।
7 ਦਿਨ ਹੋ ਗਏ ਤੁਸੀਂ ਘਰੋਂ ਨਿਕਲ ਜਾਂਦੇ ਹੋ, ਘਰ ਬੈਠਿਆਂ ਨੂੰ ਮੈਂ ਪਤਾ ਕਰਨ ਚੱਲਾਂ, ਪਤਾ ਕਰਨ ਚੱਲਾਂ। ਪਤਾ ਤੁਹਾਨੂੰ ਕੋਈ ਇੱਕ ਦਿਨ ਨਹੀਂ ਹੋਇਆ। ਜਿੰਨੇ ਕੰਮ ਕਰਨਾ ਹੋਏ ਨਾ, ਉਹ ਝੱਟ ਪਤਾ ਕਰ ਲੈਂਦਾ ਬੰਦਾ। ਤੁਹਾਡੀ ਨੀਅਤ ਹੀ ਮਾੜੀ ਹੈ, ਮੈਨੂੰ ਲੱਗਦਾ ਤੁਹਾਡਾ ਹੁਣ ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ।
ਯਾਰ ਐਵੇਂ ਬੋਲੀ ਜਾਣਾ, ਸੱਚ ਗੱਲ ਹੈ ਯਾਰ, ਬੰਦਾ ਕੰਮ ਕਰਦਾ ਰਵੇ ਫੇਰ ਹੀ ਇੱਜ਼ਤ ਹੁੰਦੀ ਹੈ, ਘਰੇ ਵੀ ਤੇ ਬਾਹਰ ਵੀ। ਹਾਂ ਯਾਰ, ਇਹਨੂੰ ਕੀ ਹੋ ਗਿਆ ਵਾ? ਵੇਖਣ ਡਿਆ ਮੈਂ, ਹਫ਼ਤਾ ਮੈਨੂੰ ਹੋ ਗਿਆ ਘਰ ਬੈਠਿਆਂ, ਚੱਜ ਨਾਲ ਗੱਲ ਹੀ ਨਹੀਂ ਕਰਦੀ ਮੇਰੇ ਨਾਲ। ਕਦੀ ਨਹੀਂ ਮੈਂ ਇਹਨੇ ਇਦਾਂ ਕੀਤਾ। ਜਾਂ ਪੈਸੇ ਕਰਕੇ ਹੋਣ ਡਿਆ ਸਾਰਾ ਕੁਝ, ਤਾਂ ਹੀ ਇੱਜ਼ਤ ਹੁੰਦੀ ਬੰਦੇ ਦੀ। ਪਰ ਯਾਰ ਮੈਂ ਇਹਨੂੰ ਪੈਸੇ ਨਾਲ ਥੋੜਾ ਤੋਲਿਆ ਸੀ। ਯਾਰ ਤੇ ਮੇਰਾ ਪਿਆਰ ਹੀ ਬੜਾ ਸੀ ਤੇ ਨਾ ਇਹਨੂੰ ਕੋਈ ਮਾੜੀ ਨਾ ਕੋਈ ਚੰਗੀ। ਪਤਾ ਨਹੀਂ ਇਹਨੂੰ ਕੀ ਹੋ ਗਿਆ ਈ।
ਸਿੰਮੀ, ਓ ਸਿੰਮੀ, ਹੈ ਹੁਣ ਹੀ ਨਹੀਂ ਰਹੀ ਹੈ। ਸਿੰਮੀ।
ਹਾਂਜੀ।
ਆ ਮੈਂ ਚਾਹ ਪੀ ਲਈ ਆ ਤੇ ਆ ਲੈ ਜੀ ਗਲਾਸ, ਤੇ ਮੈਂ ਚੱਲਿਆ ਕੰਮ ਦਾ ਪਤਾ ਕਰਨ ਤੇ ਮੈਂ ਰਾਤ ਲੇਟ ਹੋ ਜਾਣਾ ਈ, ਠੀਕ ਹੈ?
ਤੇ ਜੇ ਕੰਮ ਦਾ ਪਤਾ ਕਰਨ ਚੱਲੇ ਹੋ ਨਾ ਤੇ ਕੰਮ ਦਾ ਪਤਾ ਕਰਕੇ ਵੀ ਆਇਓ। ਰੋਜ਼ ਹੀ ਇਦਾਂ ਹੀ ਘੁੰਮ ਫਿਰ ਕੇ ਨਾ ਆ ਜਾਇਆ ਕਰੋ। ਮੈਂ ਤੁਹਾਨੂੰ ਅੱਜ ਆਖਰੀ ਵਾਰੀ ਕਹਿ ਤਾ ਜੇ, ਮੇਰੇ ਕੋਲ ਇਦਾਂ ਦਿਨ ਨਹੀਂ ਕੱਟੇ ਜਾਂਦੇ ਬਿਨਾਂ ਪੈਸੇ ਤੋਂ। ਕਿੰਨੇ ਦਿਨ ਹੋ ਗਏ ਕਿਤੇ ਤੁਹਾਡੇ ਕੋਲੋਂ 1 ਰੁਪਿਆ ਨਹੀਂ ਲਿਆ, ਪਰ ਕੋਈ ਹੈ ਹੀ ਨਹੀਂ, ਤੁਸੀਂ ਦੇਣਾ ਕੀ ਹੈ?
ਤੇ ਯਾਰ ਗਲ ਪੈ ਜਾਣੀ ਤੇ ਕੰਮ ਪਤਾ ਕਰਨ ਚੱਲਿਆ ਵਾਂ।
ਯਾਰ ਮੈਨੂੰ ਕੰਮ ਪਤਾ ਕਰਨ ਦਾ ਨਹੀਂ ਪਤਾ, ਮੈਂ ਪੈਸੇ ਤੋਂ ਬਿਨਾਂ ਦਿਨ ਨਹੀਂ ਕੱਟ ਸਕਦੀ। ਤੁਹਾਨੂੰ ਮੇਰਾ ਪਤਾ ਹੀ ਹੈ ਮੈਂ ਕਿੱਦਾਂ ਦੀ ਕੁੜੀ ਹਾਂ, ਕਿੱਦਾਂ ਦੀ ਨਹੀਂ।
ਤੇ ਤੂੰ ਪਹਿਲਾਂ ਲੜੀ ਜਾਨੀ, ਕੰਮ ਦਾ ਕੀ ਪਤਾ ਕਰਨ ਜਾਣਾ, ਉੱਥੇ ਵੀ ਨਾ ਕਰਾਉਣੀ ਆ।
ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਪਰ ਮੈਨੂੰ ਪੈਸੇ ਚਾਹੀਦੇ। ਮੈਨੂੰ ਪੈਸੇ ਜਿੱਥੋਂ ਮਰਜ਼ੀ ਲਿਆ ਕੇ ਦਿਓ, ਮੈਂ ਤੇ ਰੋਜ਼ ਦੇ ਪੈਸੇ ਲੈਣੇ ਹੀ ਲੈਣੇ ਆ। ਮੇਰਾ ਪੈਸੇ ਬਿਨਾਂ ਨਹੀਂ ਸਰਦਾ। ਤੇ ਜੇ ਤੁਸੀਂ ਇਦਾਂ ਹੀ ਕਰਨਾ ਸੀ ਨਾ, ਮੈਨੂੰ ਪਹਿਲਾਂ ਦੱਸ ਦਿੰਦੇ।
ਤੇ ਪਹਿਲਾਂ ਮੈਨੂੰ ਪਤਾ ਮੇਰਾ ਕੰਮ ਬੰਦ ਹੋ ਜਾਣਾ ਵਾ।
ਮੈਨੂੰ ਨਹੀਂ ਇਸ ਚੀਜ਼ ਦਾ ਪਤਾ ਯਾਰ, ਮੈਂ ਤੁਹਾਨੂੰ ਬਾਰ-ਬਾਰ ਕਹਿਤਾ, ਨਹੀਂ ਤੇ ਸਾਡੀ ਇਸ ਗੱਲ ਤੋਂ ਕਲੇਸ਼ ਹੀ ਰਹਿਣਾ ਜੇ ਸਾਡਾ।
ਚੱਲ ਹੁਣ ਤੇ ਵੀ ਚਲੇ ਗਏ ਨੇ, ਏਦਾਂ ਕਰਦੀ ਆਂ, ਅੰਮ੍ਰਿਤ ਨੂੰ ਫੋਨ ਕਰਦੀ ਆਂ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਠੀਕ ਆ, ਠੀਕ ਆ। ਤੈਨੂੰ ਮੇਰੀ ਯਾਦ ਕਿੱਥੋਂ ਆ ਗਈ 3 ਮਹੀਨਿਆਂ ਬਾਅਦ? ਅੱਛਾ, ਚੱਲ ਛੱਡ ਪਰੇ, ਚੱਲ ਚੱਲ। ਹਾਂ, ਇਹੋ ਹੀ ਤੇਰੀਆਂ ਗੱਲਾਂ ਮਾੜੀਆਂ ਨੇ। ਹਾਂ, ਠੀਕ ਆ। ਕੀ ਕਰਨਾ ਏ ਮੈਂ ਕੰਮ? ਉਹੋ ਹੀ ਫਰਨੀਚਰ ਦਾ ਹੀ। ਸਵਾਹ, ਹਫ਼ਤਾ ਹੋ ਗਿਆ ਘਰ ਬੈਠੇ ਨੂੰ, ਗੁੱਸਾ ਤਾਂ ਚੜ੍ਹਦਾ ਹੀ ਚੜ੍ਹਦਾ ਗਿਆ ਸੀ। ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂ, ਨਹੀਂ, ਯਾਦ ਤੇ ਚੱਲ ਆਉਂਦੀ, ਯਾਦ ਵੀ ਕਦੇ ਭੁੱਲੀ ਆ? ਆਹੋ ਆਹੋ।
ਚੱਲ ਜਾ ਕੇ ਨਾ ਸਿੰਮੀ ਨੂੰ ਦੱਸਦਾ ਵਾਂ ਵੀ ਮੇਰਾ ਕੰਮ ਬਣ ਗਿਆ ਈ। ਹੈਂ? ਆਹੋ।
ਹਾਂ, ਚੱਲ ਮੇਰੀ ਗੱਲ ਸੁਣ, ਮੈਨੂੰ ਲੱਗਦਾ ਇਹ ਆ ਗਏ ਨੇ। ਤੂੰ ਨਾ ਮੈਨੂੰ ਆਪਣੇ ਆਪ ਨਾ ਮੈਸੇਜ ਕਰੀਂ, ਨਾ ਫੋਨ ਕਰੀਂ, ਮੈਂ ਤੈਨੂੰ ਆਪੇ ਕਰ ਲੈਣਾ। ਨਹੀਂ, ਕਰਾਂਗੀ ਪੱਕਾ। ਚੰਗਾ ਚੰਗਾ, ਓਕੇ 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 ਓਕੇ। ਨਹੀਂ ਯਾਰ, ਓਕੇ।
ਸਿੰਮੀ, ਸੁੱਤੀ ਨਹੀਂ ਤੂੰ ਅਜੇ?
ਨਹੀਂ, ਸੁੱਤੀ ਹਾਂ, ਆ ਤੁਸੀਂ ਆ ਗਏ ਨਾ ਤਾਂ ਅੱਖ ਖੁੱਲ ਗਈ ਹੈ।
ਅੱਛਾ ਅੱਛਾ।
ਬੂਹੇ ਦੀ ਆਵਾਜ਼ ਆ ਗਈ ਸੀ।
ਠੀਕ ਠੀਕ, ਤੇ ਜਾ ਇੱਕ ਗਲਾਸ ਪਾਣੀ ਲਿਆ ਯਾਰ, ਪਾਣੀ ਪੀਏ। ਓਏ ਰੱਬਾ, ਆ ਮੇਰੇ ਕੰਨਾਂ ਨੇ ਕੀ ਸੁਣ ਲਿਆ ਅੱਜ? ਇਹ ਕਿਸੇ ਹੋਰ ਨਾਲ ਗੱਲ ਕਰਦੀ ਹੈ? ਨਹੀਂ ਯਾਰ, ਉਦਾਂ ਵਹਿਮ ਹੋ ਜਾਂਦਾ ਬੰਦੇ ਨੂੰ, ਸੌ ਟੈਨਸ਼ਨਾਂ ਦਿਮਾਗ ਤੇ। ਨਹੀਂ ਨਹੀਂ, ਇਹ ਨਹੀਂ ਇਦਾਂ ਕਰ ਸਕਦੀ। ਇਹਦਾ ਮੈਨੂੰ ਪਤਾ, ਇਹ ਮੇਰੇ ਨਾਲ ਗੱਲ ਹੀ, ਇਹ ਤੇ ਮੈਨੂੰ ਪਿਆਰ ਹੀ ਬੜਾ ਕਰਦੀ ਹੈ ਤੇ ਇਹ ਨਹੀਂ ਹੋ ਸਕਦਾ। ਇਹਨੂੰ ਹੁਣ ਸਵੇਰੇ ਦੱਸੂਗਾ ਵੀ ਮੇਰਾ ਕੰਮ ਚੱਲ ਪਿਆ, ਮੈਂ ਸਵੇਰੇ ਕੰਮ ਤੇ ਜਾਣਾ।
ਰੋਟੀ ਲਿਆਵਾਂ?
ਨਹੀਂ, ਰੋਟੀ ਮੈਂ ਖਾ ਆਇਆ ਹਾਂ ਤੇ ਹਨੇਰਾ ਬੜਾ ਹੋ ਗਿਆ ਤੇ ਬੱਤੀਆਂ ਕਰੀਏ ਬੰਦ ਤੇ ਸੋਈਏ।
ਖਾ ਲਓ ਰੋਟੀ, ਰੋਟੀ ਕਿਉਂ ਨਹੀਂ ਖਾਣਾ?
ਨਹੀਂ ਬਸ, ਉਹ ਰੋਟੀ ਖਾ ਲਈ ਸੀ ਫਿਰ ਜਿੱਥੇ ਗਏ ਆ ਉਹਨਾਂ ਖਵਾ ਖੂ ਦਿੱਤੀ ਵੀ ਚਲੋ ਇੱਥੇ ਬਹਿ ਜਾਂਦੇ ਅੱਜ।
ਨਹੀਂ, ਤੁਹਾਡੇ ਦਿਮਾਗ 'ਚ ਕੋਈ ਟੈਨਸ਼ਨ ਆ? ਤੁਹਾਡਾ ਚਿਹਰਾ ਤੇ ਹੋਰ ਤਰ੍ਹਾਂ ਲੱਗਣ ਡਿਆ।
ਨਹੀਂ ਨਹੀਂ, ਟੈਨਸ਼ਨ ਮੈਨੂੰ ਕਾਹਦੀ।
ਚਲੋ ਕੋਈ ਨਹੀਂ, ਫਿਰ ਮੈਂ ਆਉਣੀ ਆ।
ਸਿੰਮੀ ਆਇਆ ਯਾਰ, ਹਨੇਰਾ ਬੜਾ ਹੋ ਗਿਆ, ਬੱਤੀ ਕਰੋ ਬੰਦ ਯਾਰ, ਸੋਈਏ।
ਅਰਸ਼, ਦਿਨ ਚੜ ਗਿਆ ਕਿਤੇ, 9 ਵਜੇ ਨੇੜੇ, ਉੱਠ ਜਾਓ।
ਨਹੀਂ, ਉੱਠ ਜਾਣਾ ਯਾਰ।
ਉੱਠਣਾ ਕਦੋਂ? ਉੱਠਣ ਦਾ ਤੁਸੀਂ ਨਾਂ ਨਹੀਂ ਲੈਣ ਡੇ।
ਉੱਠ ਜਾਣਾ ਵਾ।
ਮੈਂ ਲੱਗੀ ਰੋਟੀ ਲਾਉਣ, ਮੈਂ ਬਾਰ-ਬਾਰ ਰੋਟੀਆਂ ਗਰਮ ਕਰ ਕਰਕੇ ਨਹੀਂ ਦੇਣੀਆਂ। ਵਿਹਲਿਆਂ ਨੂੰ ਤੁਹਾਨੂੰ ਰੋਟੀਆਂ ਗਰਮ ਕਰ ਕਰਕੇ ਦਵਾਂ। ਹੁਣ ਮੈਂ ਲਾਉਣ ਲੱਗੀ ਆ ਤੇ ਨਾਲ ਨਾਲ ਹੀ ਖਾ ਲਓ ਆ ਕੇ।
ਖਾ ਲੈਣਾ, ਤੂੰ ਜਾ, ਮੈਂ ਆ ਜਾਣਾ।
ਏਦਾਂ ਕਰਦੀ ਹਾਂ, ਰੋਟੀ ਬਾਅਦ ਚ ਲਾਵਾਂਗੀ, ਪਹਿਲਾਂ ਥੋੜ੍ਹੀ ਜਿਹੀ ਅੰਮ੍ਰਿਤ ਨਾਲ ਗੱਲ ਕਰ ਲੈਂਦੀ ਹਾਂ। ਫੇਰ ਇਹ ਉੱਠ ਗਏ ਨਾ, ਵਿਹਲੇ ਹੈਗੇ ਸਾਰਾ ਦਿਨ, ਇਹਨਾਂ ਨੇ ਮੇਰੇ ਸਿਰ ਤੇ ਚੜ੍ਹੇ ਰਹਿਣਾ, ਗੱਲ ਤੇ ਮੇਰੀ ਹੋਣੀ ਨਹੀਂ ਹੈ। ਇਹਨਾਂ ਨੇ ਕਿਹੜਾ ਕਿਤੇ ਅੰਦਰ ਬਾਹਰ ਜਾਣਾ, ਕਿਤੇ ਜਾਂਦੇ ਹੋਣ ਤੇ ਮੈਂ ਵਾਹਵਾ ਆਰਾਮ ਨਾਲ ਲੱਗੀ ਰਵਾਂ ਫੋਨ ਤੇ। ਸਿਆਪਾ ਹੀ ਹੈ ਇਹਨਾਂ ਦਾ ਤਾਂ। ਕਿਸੇ ਨਾ ਕਿਸੇ ਤਰੀਕੇ ਨਾਲ ਹੁਣ ਮੈਂ ਕੰਮ ਤੇ ਕੱਢਣਾ ਹੈ, ਮੇਰੀ ਗੱਲ ਤੇ ਹੋ ਜਾਇਆ ਕਰੇਗੀ। ਮਿੰਟੋ ਮਿੰਟ ਕਰ ਲੈਂਦੀ ਹਾਂ।
ਹੈਲੋ, ਗੁੱਡ ਮਾਰਨਿੰਗ, ਕੀ ਹਾਲ ਆ? ਨਹੀਂ ਬਸ, ਨਹੀਂ ਉੱਠੀ ਤੇ ਬੜੀ ਚਿਰ ਦੀ ਹਾਂ। ਫੋਨ ਕਿੱਦਾਂ ਕਰਨਾ, ਤੁਹਾਨੂੰ ਵੀ ਤਾਂ ਪਤਾ ਹੀ ਆ। ਵੀ ਯਾਰ ਇਹ ਕਿਹੜਾ ਕਿਤੇ ਕੰਮ ਕੁੰਮ ਤੇ ਜਾਂਦੇ ਨੇ, ਤੁਸੀਂ ਵੱਖ ਕਲੇਸ਼ ਪਾ ਦਿੰਦੇ ਹੋ, ਫੋਨ ਨਹੀਂ ਕਰਦੀ, ਫੋਨ ਨਹੀਂ ਕਰਦੀ। ਫੋਨ ਪਤਾ ਕਿੰਨਾ ਮੈਂ ਬਚ ਬਚ ਕੇ ਕਰਨਾ ਹੁੰਦਾ। ਐਵੇਂ ਫਸ ਗਈ ਤੇ ਫੇਰ ਉਹੀ ਗੱਲ। ਉਹ ਕੋਈ ਨਹੀਂ, ਤੁਸੀਂ ਪਤਾ ਕੀ ਕਰੋ, ਤੁਹਾਨੂੰ ਵੀ ਪਤਾ ਮੈਂ ਪਹਿਲਾਂ ਵੀ ਕਦੇ ਪੈਸੇ ਤੋਂ ਬਿਨਾਂ ਤਾਂ ਰਹੀ ਨਹੀਂ, ਤੁਹਾਨੂੰ ਮੇਰੇ ਮਾਹੌਲ ਦਾ ਸਾਰਾ ਪਤਾ ਹੀ ਹੈ। ਇਹ ਤੇ 10 ਦਿਨ ਹੋ ਗਏ ਕਿਤੇ ਕੰਮ ਤੇ ਨਹੀਂ ਗਏ। ਪਾ ਦੋ ਪਾ ਦੋ, ਕਿੰਨੇ? 10,000? 10 ਮੈਂ ਕੀ ਕਰਨਾ, ਕੋਈ ਗੱਲ ਨਹੀਂ, ਪੰਜ ਹੀ ਪਾ ਦੋ, ਪੰਜ ਹੀ ਬੜਾ। ਆਹੋ, ਫੋਨ ਮੈਂ ਆਪੇ ਕਰ ਲਿਆ ਕਰਨਾ, ਤੁਸੀਂ ਪਰ ਕਦੇ ਫੋਨ ਨਹੀਂ ਕਰਨਾ, ਨਾ ਕਦੇ ਮੈਸੇਜ ਕਰੋ, ਮੈਂ ਆਪਣੇ ਆਪ ਸਾਰਾ ਵੇਖ ਲੈਣਾ ਵਾ। ਨਹੀਂ ਨਹੀਂ, ਕਰਿਆ ਕਰਾਂਗੀ, ਕਰਨਾ ਕਿਉਂ ਨਹੀਂ। ਨਾਲੇ ਮੇਰੀ ਕਿਹੜੀ ਕੋਈ ਤੁਹਾਡੇ ਨਾਲ ਲੜਾਈ ਹੋਈ ਹੈ, ਇੰਨਾ ਪਿਆਰ ਸੀਗਾ ਆਪਣਾ। ਟਾਈਮ ਤੇ ਚੱਲ ਔਖਾ ਹੀ ਕੱਢਿਆ, ਪਰ ਕੀ ਕਰਦੀ ਫਿਰ, ਉਦੋਂ ਤੁਸੀਂ ਵੀ ਮਜਬੂਰ ਸੀਗੇ, ਕੁਛ ਮੇਰੀਆਂ ਮਜਬੂਰੀਆਂ ਸੀਗੀਆਂ। ਹਾਂ ਹਾਂ, ਨਹੀਂ ਕੋਈ ਨਹੀਂ ਕੋਈ ਨਹੀਂ, ਚੱਲ ਠੀਕ ਆ। ਹਾਂ ਫਿਰ ਉੱਠ ਜਾਣਾ ਕੋਈ ਨਹੀਂ, ਜਿੱਦਣ ਆਈ ਨਾ ਇੱਧਰ ਨੂੰ ਆਵਾਂਗੀ, ਆਉਣਾ ਕਿਉਂ ਨਹੀਂ।
ਬੱਲੇ ਤੇਰੇ ਸੰਦੀਪ, ਬੱਲੇ। ਇਸੇ ਕਰਕੇ ਤੂੰ ਆਪਣੇ ਰੰਗਲੀਆਂ ਬਣਾਵੇਂ।
ਅਰਸ਼ ਤੁਸੀਂ, ਮੈਂ ਲੱਗੀ ਸੀ ਰੋਟੀ ਲਾਉਣ।
ਰੋਟੀ ਨੂੰ ਮਾਰ ਗੋਲੀ, ਜੀ ਤੇ ਕਰਦਾ ਤੈਨੂੰ ਮੈਂ ਜਾਨੋਂ ਮਾਰਦਾ।
ਅਰਸ਼ ਤੁਹਾਨੂੰ ਕੀ ਹੋ ਗਿਆ? ਮੈਨੂੰ ਤੁਹਾਡੀ ਸਮਝ ਨਹੀਂ ਲੱਗਣ ਦੀ।
ਤੇ ਮੈਂ ਸ਼ਦਾਈ ਆ ਜਿਹਨੇ ਕੱਲ ਵੀ ਗੱਲਾਂ ਸੁਣੀਆਂ ਤੇਰੀਆਂ? ਕਹਿਣਾ ਤਾਂ ਤੈਨੂੰ ਮੈਂ ਕੁਛ ਨਹੀਂ ਆ, ਪਰ ਮੈਨੂੰ ਮਾਣ ਬੜਾ ਸੀ। ਬਾਹਰ ਅੰਦਰ ਜਾਣਾ ਨਾ ਮੈਂ, ਤੇ ਮੈਨੂੰ ਆਂਦੇ ਦੇ ਵੀ ਤੇਰਾ ਕਿੱਦਾਂ ਸਰਦਾ ਗੁਜ਼ਾਰਾ, ਵੀ ਹਫਤਾ ਹੋ ਗਿਆ ਤੂੰ ਘਰ ਬੈਠਾ। ਮੈਂ ਨਾ ਯਾਰ ਮੇਰੀ ਘਰ ਦੀ ਹੋਰ ਵਰਗੀ ਨਹੀਂ ਹੈਗੀ ਵੀ ਜਿਹੜਾ ਉਹਨੂੰ ਪੈਸਾ ਜ਼ਰੂਰੀ ਹੈ। ਪਰ ਤੂੰ ਅੱਜ ਮੈਨੂੰ ਨੀਵੀਂ ਵਿਖਾਤੀ ਹੈ। ਅੱਜ ਮੈਂ ਕਿਸੇ ਨਾਲ ਬਾਹਰ ਜਾ ਕੇ ਕੀ ਕਰੂੰਗਾ? ਨਜ਼ਰਾਂ ਨਹੀਂ ਮਿਲਾ ਸਕਦਾ ਮੈਂ ਕਿਸੇ ਨਾਲ।
ਅਰਸ਼ ਤੁਹਾਨੂੰ ਭੁਲੇਖਾ ਲੱਗਣ ਡਿਆ।
ਯਾਰ ਮੇਰੇ ਗਲੀ ਜ਼ਬਾਨ ਨਾ ਖੋਲ, ਠੀਕ ਹੈ ਨਾ? ਸਾਰਾ ਕੁਝ ਪੈਸਾ ਹੋ ਗਿਆ ਤੇਰੇ ਲਈ ਯਾਰ। ਜੋ ਕਹਿੰਦੀ ਹੈ ਮੈਂ ਤੈਨੂੰ ਲੈ ਕੇ ਦਿੰਦਾ ਹਾਂ। ਫਿਰ ਕੀ ਹੋ ਗਿਆ ਜੇ ਮੈਂ ਕਦੇ ਹਫਤਾ 10 ਦਿਨ ਘਰ ਬਹਿ ਗਿਆ? ਤੂੰ ਆਹ ਮੈਨੂੰ ਕਦਰ ਵਿਖਾਈ ਮੇਰੀ। ਅਹੇ ਕੰਮ ਤੇ ਜਾ ਜਾ ਜਾ, ਮੈਨੂੰ ਕੀ ਪਤਾ ਵੀ ਤੂੰ ਆਹ ਰੰਗ ਦੀਆਂ ਬਣਾਉਣੀਆਂ ਹੈ।
ਤੈਨੂੰ ਆਪਣੀ ਇੱਜ਼ਤ ਦੀ ਪਰਵਾਹ ਨਹੀਂ ਤੇ ਤੂੰ ਮੇਰੀ ਕਰ ਲੈਂਦੀ ਵੀ ਮੇਰਾ ਬੰਦਾ ਵਾ ਉਹ। ਕਿੱਥੇ ਨਜ਼ਰਾਂ ਮਿਲਾਉਂਦਾ ਮੈਂ ਲੋਕਾਂ 'ਚ ਜਾ ਕੇ, ਤੇ ਤੂੰ ਆ ਮੈਨੂੰ ਪਵਾਤੀ ਮੇਰੇ ਸਿਰ 'ਚ ਸਵਾਹ। ਠੀਕ ਹੈ ਨਾ? ਨਾਲੇ ਮੈਨੂੰ ਅੱਜ ਇੰਨਾ ਪਤਾ ਲੱਗ ਗਿਆ ਵਾ ਵੀ ਅਰਸ਼ ਸਿਆਂ, ਜੇ ਤੇਰੇ ਕੋਲ ਪੈਸਾ ਹੋਊਗਾ ਨਾ, ਤੇਰੀ ਬਾਹਰ ਵੀ ਇੱਜ਼ਤ ਤੇ ਘਰ ਵੀ ਇੱਜ਼ਤ।
ਨਹੀਂ ਅਰਸ਼, ਤੁਹਾਨੂੰ ਭੁਲੇਖਾ ਲੱਗਣ ਡਿਆ।
ਭੁਲੇਖਾ ਮੈਨੂੰ ਕਿੱਦਾਂ ਲੱਗਣ ਡਿਆ ਵਾ? ਇੱਜ਼ਤ ਰੋਲ ਕੇ ਰੱਖਤੀ ਮੇਰੀ। ਜੇ ਤੈਨੂੰ ਇੰਨੀ ਖੁਸ਼ੀ ਹੈ ਨਾ ਪੈਸੇ 'ਚ ਮਿਲਦੀ, ਤੇ ਜਾ 10 ਦਿਨ ਲਾ ਆਇਆ। ਨਾਲੇ ਵੇਖੂੰਗਾ ਵੀ ਮੈਂ ਪਿਆਰ ਕਰਦਾ ਹਾਂ ਕਿ ਉਹ ਕਰਦਾ ਜ਼ਿਆਦਾ। ਜਿਹੜਾ ਪੈਸੇ ਵਾਲਾ ਬੰਦਾ ਹੁੰਦਾ ਨਾ, ਉਹ ਹਮੇਸ਼ਾ ਵਰਤ ਕੇ ਛੱਡ ਦਿੰਦਾ।
ਹਾਏ ਯਾਰ, ਮੈਂ ਆਹ ਕੀ ਕਰ ਲਿਆ? ਮੇਰਾ ਚੰਗਾ ਭਲਾ ਵਸਦਾ ਘਰ ਸੀਗਾ, ਮੈਂ ਪੈਸੇ ਪਿੱਛੇ ਖਰਾਬ ਕਰ ਲਿਆ। ਫਿਰ ਕੀ ਯਾਰ, ਅੱਜ ਮੇਰੇ ਤੇ ਮਾੜਾ ਟਾਈਮ ਸੀ ਤੇ ਚੰਗਾ ਵੀ ਤੇ ਆ ਹੀ ਜਾਣਾ ਸੀ। ਮੈਂ ਬੜੀ ਵੱਡੀ ਗਲਤੀ ਕਰ ਲਈ ਹੈ ਸੱਚੀ। 3 ਮਹੀਨੇ ਹੋ ਗਏ, ਮੇਰੇ ਨਾਲ ਅਰਸ਼ ਨੇ ਬਹੁਤ ਕੀਤਾ ਸੀਗਾ। ਮੈਨੂੰ ਹਰ ਪੱਖੋਂ, ਪੈਸੇ ਪੱਖੋਂ, ਪਿਆਰ ਪੱਖੋਂ ਕੋਈ ਕਸਰ ਨਹੀਂ ਛੱਡੀ, ਪਰ ਮੈਂ ਪੈਸੇ ਦੀ ਜਾਲ 'ਚ ਕਿੱਦਾਂ ਫਸ ਗਈ, ਮੈਨੂੰ ਅਰਸ਼ ਦਾ ਚੇਤਾ ਹੀ ਭੁੱਲ ਗਿਆ। ਨਹੀਂ ਨਹੀਂ ਯਾਰ, ਮੈਂ ਇੱਦਾਂ ਕਰਦੀ, ਮੈਂ ਅਰਸ਼ ਕੋਲ ਮਾਫੀ ਮੰਗ ਲੈਂਦੀ ਹਾਂ। ਮੈਂ ਬੜੀ ਵੱਡੀ ਗਲਤੀ ਕਰ ਲਈ। ਹਰ ਇੱਕ ਚੀਜ਼ ਪੈਸਾ ਹੀ ਥੋੜ੍ਹੀ ਹੁੰਦੀ, ਵਾਕਈ ਗੱਲ ਸਹੀ ਹੈ। ਨਾਲੇ ਯਾਰ, ਮੈਨੂੰ ਇੱਕ ਚੀਜ਼ ਦਾ ਅਹਿਸਾਸ ਹੋ ਗਿਆ, ਹਮੇਸ਼ਾ ਆਦਮੀ ਆਪਣਾ ਹੀ ਕੰਮ ਆਉਂਦਾ, ਦੂਸਰਾ ਬੰਦਾ ਸਿਰਫ ਪੈਸੇ ਨਾਲ ਤੁਹਾਡੇ ਚਾਅ ਹੀ ਪੂਰੇ ਕਰ ਸਕਦਾ, ਪਰ ਉਹਦੀਆਂ ਨਿਗਾਹ 'ਚ ਤੁਸੀਂ ਹੋਵੋਗੇ ਹਮੇਸ਼ਾ ਗਲਤ। ਯਾਰ, ਅਗਲਾ ਤੇ ਇਹੋ ਸੋਚੇਗਾ, ਜੇ ਅੱਜ ਇਹ ਆਪਣਾ ਆਦਮੀ ਛੱਡ ਕੇ ਇੱਕ ਪੈਸੇ ਪਿੱਛੇ ਮੇਰੇ ਕੋਲ ਆ ਗਈ ਹੈ, ਇਹ ਆਪਣੇ ਆਦਮੀ ਨਹੀਂ ਦੀ ਬਣੀ, ਮੇਰੀ ਕਿੱਦਾਂ ਬਣ ਜਾਏਗੀ? ਵਾਕਈ ਮੈਂ ਬੜੀ ਵੱਡੀ ਗਲਤੀ ਕਰ ਲਈ।
ਇੱਥੇ ਨਾ ਬਈ ਮੇਰੇ ਲਾਗੇ, ਇੱਥੋਂ ਉੱਠ ਕੇ ਤੇ ਚੱਲ ਜਾ ਜੇ ਆਪਣੀ ਭਲੀ ਚਾਹੁੰਦੀ ਆ ਤੇ।
ਅਰਸ਼, ਪਲੀਜ਼ ਮੈਨੂੰ ਮਾਫ ਕਰ ਦਿਓ, ਮੈਂ ਬੜੀ ਵੱਡੀ ਗਲਤੀ ਕਰ ਲਈ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ।
ਤੇ ਮੈਂ ਕਿੱਦਾਂ ਮਾਫ ਕਰਦਾ? ਉਹ ਛੋਟੀ ਗਲਤੀ ਕੋਈ? ਮੇਰੀ ਅੱਖਾਂ ਸਾਹਮਣੇ ਨਾ ਆ, ਇੱਥੋਂ ਉੱਠ ਕੇ ਚੱਲ ਜਾ।
ਪਲੀਜ਼।
ਆ ਜੁੜੇ ਤੇਰੇ ਗਾੜੀ ਹੱਥ ਮੈਂ, ਜਾ ਜਾ।
ਪਲੀਜ਼ ਅਰਸ਼, ਪਲੀਜ਼ ਵੇਖ ਲਓ, ਮੈਨੂੰ ਮਾਫ ਕਰ ਦਿਓ।
ਮੈਂ ਨਹੀਂ ਮਾਫ ਕਰਨਾ, ਜਾ।
ਅਰਸ਼, ਵੇਖ ਲਓ।
ਮੈਂ ਤੈਨੂੰ ਕਹਿਣ ਡਿਆ ਜਾ, ਐਵੇਂ ਕੋਈ ਖਲਾਰਾ ਪੈ ਜਾਊਗਾ ਇੱਥੋਂ। ਮੈਨੂੰ ਹੱਥ ਨਾ ਮਜਬੂਰ ਕਰ, ਮੈਂ ਤੇਰੇ ਤੇ ਹੱਥ ਚੁੱਕਾਂ ਤੇ ਜਾ।
ਯਾਰ, ਮੈਂ ਇਹ ਕੀ ਕਰ ਲਿਆ? ਮੈਂ ਤੇ ਐਵੇਂ ਪੈਸੇ ਪਿੱਛੇ ਲੱਗ ਕੇ ਆਪਣਾ ਘਰ ਖਰਾਬ ਕਰ ਲਿਆ। ਯਾਰ, ਵਾਕਈ ਅਰਸ਼ ਮੇਰੇ ਨਾਲ ਬੜਾ ਪਿਆਰ ਕਰਦੇ ਸੀਗੇ। ਫਿਰ ਕੀ, ਚਾਹੇ ਥੋੜੇ ਪੈਸੇ ਕਮਾ ਕੇ ਲਿਆਉਂਦੇ ਹੀ ਲਿਆਉਂਦੇ ਤੇ ਹੈਗੇ ਹੀ ਨਾ। ਮੈਨੂੰ ਏਦਾਂ ਨਹੀਂ ਕਰਨਾ ਚਾਹੀਦਾ ਸੀ। ਹੁਣ ਮੈਂ ਕਿਤੇ ਮੂੰਹ ਵਿਖਾਉਣ ਜੋਗੀ ਨਹੀਂ ਰਹੀ। ਜੇ ਮੈਂ ਆਪਣੇ ਘਰ ਜਾਵਾਂਗੀ, ਉੱਥੇ ਵੀ ਮੇਰੀ ਬੇਇੱਜ਼ਤੀ ਆ। ਫਿਰ ਕੀ, ਵਾਕਈ ਚੰਗੇ ਮਾੜੇ ਦਿਨ ਬੰਦੇ ਤੇ ਹੀ ਆਉਂਦੇ ਨੇ। ਮੈਂ ਐਵੇਂ ਕਿਸੇ ਦੀਆਂ ਗੱਲਾਂ 'ਚ ਆ ਗਈ। ਅਰਸ਼, ਮੈਨੂੰ ਮਾਫ ਕਰ ਦੇ। ਦੱਸ ਮੈਂ ਕੀ ਕਰਾਂਗੀ? ਮੈਂ ਫੇਰ ਜਾਣਾ ਅਰਸ਼ ਕੋਲ, ਪਲੀਜ਼ ਮੈਨੂੰ ਮਾਫ ਕਰ ਦਿਓ। ਕੀ ਪਤਾ ਇਹਨਾਂ ਦੇ ਦਿਲ 'ਚ ਤਰਸ ਆ ਹੀ ਜਾਏ। ਇਹ ਤੇ ਮੇਰੇ ਨਾਲ ਇੰਨਾ ਪਿਆਰ ਕਰਦੇ ਹੈਗੇ। ਕੋਈ ਨਹੀਂ, ਇੱਕ ਵਾਰੀ ਮੈਂ ਫੇਰ ਜਾਵਾਂਗੀ।